ਹਾਂਜੀ ਸਤਿ ਸ੍ਰੀ ਅਕਾਲ ਦੋਸਤੋ ਮੈਂ ਭੋਮਾ ਹਰਾਜ ਤੇ ਤੁਸੀਂ ਜੁੜਿਓ ਸਖਰਾਜ ਪੀਵੀ 30 ਚੈਨਲ ਦੇ ਨਾਲ ਦੋਸਤੋ ਅੱਜ ਦੀ ਵੀਡੀਓ ਪਿੰਡਾ ਸੂਰੇਆਲਾ ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਦਾ ਪਿੰਡਾ ਤੇ ਤਹਿਸੀਲ ਗਿੱਦੜਵਾਹਾ ਇਸ ਪਿੰਡ ਦੀ ਬਾਈ ਜੀ ਹਰਾਂ ਦਾ ਖੇਤੀਬਾੜੀ ਦਾ ਕੰਮ ਆ ਤੇ ਨਾਲ ਨਾਲ ਬਹੁਤ ਹੀ ਚੰਗੇ ਪਸ਼ੂ ਪਾਲਣ ਦਾ ਕੰਮ ਤੇ ਅੱਜ ਦੀ ਵੀਡੀਓ ਦੇ ਵਿੱਚ ਸਾਹਮਣੇ ਸਕਰੀਨ ਦੇ ਉੱਪਰ ਤੁਸੀਂ ਦੇਖ ਰਹੇ ਹੋ ਇੱਕ ਟਾਪ ਕਲਾਸ ਐਚ ਐਫ ਗੱਬਣ گاਵ ਕਾਊਗਾ ਜਿਹਦੀ ਬਣਦੀ ਡਿਟੇਲ ਆਪਾਂ ਬਾਈ ਜੀ ਹਰਾਂ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ ਵੀਡੀਓ ਵੇਖ ਰਹੇ ਨਵੇਂ ਵੀਰਾਂ ਨੂੰ ਬੇਨਤੀ ਆ ਕਿ ਜਿਨ੍ਹਾਂ ਵੀਰਾਂ ਨੇ ਅਜੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਉਹ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਨਾਲ ਲੱਗਾ ਜਿਹੜਾ ਘੰਟੀ ਵਾਲਾ ਬਟਨ ਆ ਉਹਨੂੰ ਵੀ ਪ੍ਰੈਸ ਕਰ ਲਿਓ ਤਾਂ ਜੋ ਆਉਣ ਵਾਲੀ ਵੀਡੀਓ ਦਾ ਜਿਹੜਾ ਨੋਟੀਫਿਕੇਸ਼ਨ ਆ ਸਭ ਤੋਂ ਪਹਿਲਾਂ ਤੁਹਾਨੂੰ ਮਿਲੇ ਤੇ ਆਸਾਨੀ ਦੇ ਨਾਲ ਵੀਡੀਓ ਵੇਖ ਕੇ ਅਨੁਮਾਨ ਲਗਾ ਕੇ ਤੁਸੀਂ ਅਜਿਹੇ ਚੰਗੇ ਪਸ਼ੂਆਂ ਦੀ ਖਰੀਦਦਾਰੀ ਕਰ ਸਕੋ ਸੋ ਦੋਸਤੋ ਫੇਸਬੁੱਕ ਪੇਜ ਆਪਣਾ ਸੁਖਰਾਜ ਪੋਮਾਰਾਂ ਤੇ ਸ਼ੌਂਕੀ ਪੀਵੀਟੀ ਜਿਹੜੇ ਵੀਰ ਇੰਸਟਾਗ੍ਰam ਤੇ ਵੇਖ ਰਹੇ ਆ ਸੁਖਰਾਜ ਪੋਮਾਰਾਂ ਇਹਨਾਂ ਨੂੰ ਸਾਰਿਆਂ ਨੂੰ ਫੋਲੋ ਕਰ ਲਿਓ ਤੇ ਆਉ ਲੈਨੇ ਆ ਦੋਸਤੋ ਜਾਣਕਾਰੀ ਤੇ ਕਰਦੇ ਆ ਦੋਸਤੋ ਤੁਹਾਡੇ ਨਾਲ ਸੰਜੀ ਹਾਂਜੀ ਬਾਈ ਸਤਿ ਸ਼੍ਰੀ ਅਕਾਲ ਸਤਿ ਸ਼੍ਰੀ ਅਕਾਲ ਬਾਈ ਜੀ ਆਪਣਾ ਨਾਮ ਦੱਸਿਓ ਜੀ ਕੁਲਵਿੰਦਰ ਸਿੰਘ ਜੀ ਕੁਲਵਿੰਦਰ ਕੁਲਵਿੰਦਰ ਵੀਰੇ ਆਪਣਾ ਮੋਬਾਈਲ ਨੰਬਰ ਦੱਸ ਦੋ 9855294083 9855294083 94083 ਹਾਂਜੀ ਠੀਕ ਹੈ ਜੀ ਇਹ ਗਾਂ ਆਪਣੇ ਘਰ ਦੀ ਹੈ ਬਾਈ ਹਾਂਜੀ ਘਰ ਦੀ ਹੈ ਕਿੰਮਾ ਸੂਆ ਬਾਈ ਚੌਥੇ ਸੂਏ ਸੋਣਾ ਜੀ ਚੌਥੇ ਸੂਣਾ ਹੈ ਤੇ ਕਿੰਨਾ ਦੁੱਧ ਕੱਢਿਆ ਤੁਹਾਡੇ ਕੋਲੇ ਪੀਕ ਲੈਵਲ ਤੇ ਇਹ 26 27 ਕਿਲੋ ਦੁੱਧ ਹੈ ਜੀ 26 27 ਇਸ ਸੀਮਣ ਦਾ ਪਤਾ ਹੈ ਕੋਈ ਬਾਈ ਪਰੇ ਦਾ ਇਹ ਵੀ ਐਬੀਐਸ ਦਾ ਹੀ ਤੇ ਉਹ ਪਿਆ ਆਪਣੇ ਕੋਲੇ ਪ੍ਰੋਪਰੋ ਦਾ ਰਕਾੜੀ ਠੀਕ ਹੈ ਜੀ ਐਬੀਐਸ ਦਾ ਚੰਗਾ ਸੀਮਣ ਪਰਿਆ ਹਾਂਜੀ ਹਾਂਜੀ ਠੀਕ ਹੈ ਜੀ ਲੋ ਵੀ ਸੱਜਣੋਂ ਕਦ ਕਾਠ ਬਹੁਤ ਆ ਗਾਂ ਦਾ ਮੂ ਮੱਥਾ ਵੀ ਤੁਹਾਨੂੰ ਦਿਖਾ ਦਿੰਦੇ ਹਾਂ ਬਹੁਤ ਆ ਫੰਡੀ ਸੀਲਾ ਦੇਖ ਸਕਦੇ ਹੋ ਤੁਸੀਂ ਬਾਈ ਹੱਥ ਲਾ ਰਿਹਾ ਤੇ ਥਣ ਹਵਾਨੇ ਦੀ ਬਿਲਕੁਲ ਸਾਫ ਆ ਤੁਸੀਂ ਦੇਖ ਸਕਦੇ ਹੋ ਮੋਟਾ ਮੋਟਾ ਥਣ ਲੱਗਿਆ ਨਾੜਾਂ ਹਵਾਨੇ ਦੇ ਉੱਤੇ ਕੱਲੀਆਂ ਕੱਲੀਆਂ ਤੁਹਾਨੂੰ ਦਿਖਾਈ ਦੇ ਜਾਣੀਆਂ ਇਧਰ ਮਿਲਕ ਵੇਨ ਨੇ ਵੀ ਨਜ਼ਰ ਮਾਰ ਲਓ ਮੋਟੀ ਆ ਲਾਸਰ ਗਈ ਥਣ ਬਹੁਤ ਚੰਗਾ ਹੈ ਵਿਰਲਾ ਬਹੁਤ ਦੋਨਾਂ ਪਾਸਿਆਂ ਤੋਂ ਹਵਾਨਾ ਦੇਖ ਸਕਦੇ ਹੋ ਉੱਪਰ ਤੱਕ ਵਧੀਆ ਬਣਿਆ ਹੋਇਆ ਦੂਜੇ ਪਾਸੇ ਜੇ ਥਣਾ ਦੀ ਗੱਲ ਕਰੀਏ ਤਾਂ ਉਹ ਥਣਾ ਦਾ ਸੈਜ ਉਸੇ ਤਰ੍ਹਾਂ ਹੀ ਆ ਦੋਨਾਂ ਪਾਸਿਆਂ ਦੋਨਾਂ ਪਾਸਿਆਂ ਤੋਂ ਤੁਸੀਂ ਦੇਖ ਸਕਦੇ ਹੋ ਸੇਮ ਸੈਜ ਆ ਥਣਾ ਦਾ ਤੇ ਮੋਟਾਈ ਵੀ ਠੀਕ ਆ ਬਾਕੀ ਪਸਮਾ ਕੇ ਇਦੋਂ ਵੀ ਚੰਗਾ ਹੋ ਜਾਣਾ ਰੀੜ ਦੀ ਹੱਡੀ ਦੇਖ ਸਕਦੇ ਹੋ ਸਿੱਧੀ ਆ ਬਿਲਕੁਲ ਤੇ ਮੂੰਹ ਮੱਥਾ ਤੁਹਾਨੂੰ ਨੇੜੇ ਹੋ ਕੇ ਦਿਖਾ ਦਿੰਦੇ ਬਰੀਡ ਚੰਗੀ ਆ ਜੀ ਦੇਖ ਸਕਦੇ ਹੋ ਕੱਦ-ਕਾਠ ਸਹੀ ਆ ਬਾਕੀ ਤੁਮ ਤੋਰ ਕੇ ਦਿਖਾ ਦਨੇ। ਆ ਜੀ। ਲਓ ਵੀ ਸੱਜਣੋ। ਬਹੁਤ ਵੱਡਾ ਹਵਾਨਾ ਹੈ। ਤੇ ਹਜੇ ਦਿਨ ਕੁਝ ਬਾਕੀ ਆ ਸੋਹਣ ਚ। ਉਸ ਢੰਗ ਨਾਲ ਤੁਸੀਂ ਇਹਦੀ ਜੱਜਮੈਂਟ ਕਰ ਲਓ। ਹਾਂਜੀ ਬਾਈ ਜੀ ਕਿੰਨੇ ਕ ਦਿਨ ਲੈ ਜੂਗੀ ਇਹ 10 ਕ ਦਿਨ ਤੱਕ ਕੱਢ ਜੂਗੀ 10 ਦਿਨ ਇਹਦੇ ਪਏ ਆ ਠੀਕ ਆ ਜੀ ਤੇ ਕੀ ਮੁੱਲ ਰੱਖਿਆ ਬਾਈ ਇਹਦਾ ਮੁੱਲ ਫੋਨ ਤੇ ਕਰਾਂ ਠੀਕ ਆ ਜੀ ਤਾਂ ਵੀ ਸਜਣੋ 10 ਦਿਨ ਸੂਣ ਚ ਬਾਕੀ ਆ ਨੰਬਰ ਬਾਈ ਦਾ ਸਕਰੀਨ ਤੇ ਚੱਲ ਰਿਹਾ ਇਸ ਨੰਬਰ ਤੇ ਤੁਸੀਂ ਬਾਈ ਜੀ ਹਰਾਨਾ ਸੰਪਰਕ ਕਰਕੇ ਸੌਦਾ ਕਰ ਸਕਦੇ ਹੋ ਇਸ ਤਰ੍ਹਾਂ ਦੀ ਕਿਸੇ ਮੇਰੇ ਵੀਰ ਨੇ ਵੀਡੀਓ ਬਣਾਉਣੀ ਹੋਵੇ ਤਾਂ ਸਾਡਾ ਦੋਸਤੋ ਨੰਬਰ ਤੇ ਸਕਰੀਨ ਦੇ ਹੇਠਲੇ ਪਾਸੇ ਚੱਲ ਰਿਹਾ ਇਸ ਨੰਬਰ ਤੇ ਤੁਸੀਂ ਸਾਡੇ ਨਾਲ ਵੀਡੀਓ ਲਈ ਸੰਪਰਕ ਕਰ ਸਕਦੇ ਆ ਵੀਡੀਓ ਕਿਦਾਂ ਦੀ ਲੱਗੀ ਦੋਸਤੋ ਕਮੈਂਟ ਕਰਕੇ ਦੱਸਿਓ ਜਲਦੀ ਮਿਲਦੇ ਆ ਅਜੇ ਹੀ ਨਵੀਂ ਵੀਡੀਓ ਦੇ ਨਾਲ ਵੀਡੀਓ ਦੇਖਣ ਲਈ ਦੋਸਤੋ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ